ਮੁੱਖ ਮਹਿਮਾਨ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਸਲਾਮੀ ਮੰਚ ਤੇ ਆ ਜਾਣ, ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਆ ਜਾਣ। ਸੰਦੀਪ ਕੁਮਾਰ ਜੀ, ਐਨਸੀਸੀ ਅਫਸਰ, ਖਾਲਸਾ ਕਾਲਜ, ਉਹਨਾਂ ਨੂੰ ਸਕਾਊਟ ਕਰਕੇ ਲਿਜਾਂਦੇ ਹੋਏ। ਡੀਐਸਪੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਸਲਾਮੀ ਮੰਚ ਤੇ ਚਲੇ ਜਾਣ। ਪਰੇਡ ਸ਼ੁਰੂ ਹੋਣ ਵਾਲੀ ਹੈ। ਮੁੱਖ ਮਹਿਮਾਨ ਜੀ ਸਲਾਮੀ ਮੰਚ ਤੇ ਪਹੁੰਚ ਚੁੱਕੇ ਹੈ। ਉਹਨਾਂ ਦੇ ਨਾਲ ਖਾਲਸਾ ਕਾਲਜ ਦੇ ਐਨਸੀਸੀ ਅਫਸਰ ਲੈਫਟੀਨੈਂਟ ਸੰਦੀਪ ਕੁਮਾਰ, ਸਰਦਾਰ ਹਰਜੀਤ ਸਿੰਘ ਜੀਤਾ, ਪ੍ਰਧਾਨ ਨਗਰ ਕੌਂਸਲ ਅਨੰਦਪੁਰ ਸਾਹਿਬ, ਡੀਐਸਪੀ ਸਾਹਿਬ ਮੰਚ ਤੋਂ ਸਲਾਮੀ ਲੈਣ ਲਈ ਤਿਆਰ ਔਰ ਪਰੇਡ ਦੀ ਸ਼ੁਰੂਆਤ ਹੋ ਗਈ ਹੈ। ਜਿਵੇਂ ਮੈਂ ਵੱਖ-ਵੱਖ ਟੁਕੜੀਆਂ ਦੇ ਤੁਹਾਨੂੰ ਨਾਂ ਦੱਸੇ ਸੀ, ਇਹ ਸਾਰੀਆਂ ਟੁਕੜੀਆਂ ਮੰਚ ਤੋਂ ਗੁਜ਼ਰਨਗੀਆਂ ਔਰ ਮੁੱਖ ਮਹਿਮਾਨ ਜੀ ਇਸ ਪਰੇਡ ਤੋਂ ਸਲਾਮੀ ਲੈਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼ ਦਾ ਫੇਸਬੁੱਕ ਪੇਜ ਤੇ ਮੈਂ ਹਾਂ ਤੁਹਾਡੇ ਨਾਲ ਬੀਐਸ ਚਾਨਾ। ਅੱਜ ਜਿੱਥੇ ਪੂਰੇ ਦੇਸ਼ ਦੇ ਵਿੱਚ ਪਚੱਤਰਵਾਂ ਗਣਤੰਤਰਤਾ ਦਿਵਸ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਜੇਕਰ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅੱਜ ਅਨੰਦਪੁਰ ਸਾਹਿਬ ਵਿਖੇ ਵੀ ਸਥਾਨਕ ਐਸਡੀਐਮ ਸਾਹਿਬ ਦੇ ਵੱਲੋਂ ਜਿਹੜਾ ਝੰਡਾ ਲਹਿਰਾਉਣ ਉਪਰੰਤ ਜਿਹੜਾ ਅੱਜ ਦੇ ਜਿਹੜੇ ਸਮਾਗਮ ਨੇ ਉਹ ਸ਼ੁਰੂ ਹੋ ਚੁੱਕੇ ਨੇ।
ਲਗਾਤਾਰ ਪਿਛਲੇ ਕਈ ਦਿਨਾਂ ਤੋਂ ਅਣਥੱਕ ਮਿਹਨਤ ਕੀਤੀ ਹੈ, ਹਾਲਾਂਕਿ ਠੰਡ ਬਹੁਤ ਸੀ। ਸਾਰੇ ਵਿਦਿਆਰਥੀ, ਉਹਨਾਂ ਦੇ ਅਧਿਆਪਕ ਸਾਹਿਬਾਨ, ਤਹਿਸੀਲਦਾਰ ਸਾਹਿਬ ਔਰ ਵੱਖ-ਵੱਖ ਸਕੂਲਾਂ ਦੇ ਜਿਹੜੀ ਕਮੇਟੀ ਬਣੀ ਸੀ, ਅਜੇ ਬੈਂਸ ਜੀ, ਮੈਡਮ ਸੀਮਾ ਜੱਸਲ ਜੀ, ਸਰਦਾਰ ਰਣਜੀਤ ਸਿੰਘ, ਇਹਨਾਂ ਸਾਰਿਆਂ ਦੀ ਅਣਥੱਕ ਮਿਹਨਤ, ਉਹਨਾਂ ਦੇ ਨਾਲ ਨਾਲ ਤਹਿਸੀਲਦਾਰ ਸਾਹਿਬ ਦੀ ਅਗਵਾਈ ਤੇ ਵਿਸ਼ੇਸ਼ ਕਰਕੇ ਡੀਪੀਆਰਓ ਸਾਹਿਬ ਰਸ਼ਿਮ ਵਰਮਾ ਜੀ ਹਮੇਸ਼ਾ ਦੀ ਤਰ੍ਹਾਂ ਜਿਹੜੇ ਕਿ ਕੱਲੀ ਕੱਲੀ ਆਈਟਮ ਨੂੰ ਆਪਣੀਆਂ ਪਾਰਖੂ ਅੱਖਾਂ ਦੇ ਨਾਲ ਦੇਖ ਕੇ, ਕੰਨਾਂ ਦੇ ਨਾਲ ਸੁਣ ਕੇ ਉਹਦੀ ਸਿਲੈਕਸ਼ਨ ਕਰਦੇ ਆ ਔਰ ਉਹਦੀ ਤਿਆਰੀ ਕਰਵਾਉਂਦੇ ਆ।
ਤੇ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਜਿਹੜਾ ਪਰੇਡ ਦਾ ਜਿਹੜਾ ਮੁਆਇਨਾ ਮੁੱਖ ਮਹਿਮਾਨ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਵੱਖ-ਵੱਖ ਜਿਹੜੀਆਂ ਟੁਕੜੀਆਂ ਨੇ ਉਹ ਬੈਂਡ ਦੀ ਧੁਨਾਂ ਦੇ ਉੱਪਰ ਇਸ ਇਤਿਹਾਸਕ ਚਰਨ ਗੰਗਾ ਸਟੇਡੀਅਮ ਦੇ ਵਿੱਚ ਜਿਹੜਾ ਮਾਰਚ ਪਾਸਟ ਕਰਦੀਆਂ ਹੋਈਆਂ। ਇਤਿਹਾਸਕ ਚਰਨ ਗੰਗਾ ਸਟੇਡੀਅਮ ਜਿੱਥੇ ਅਕਸਰ ਇਸ ਤਰ੍ਹਾਂ ਦੇ ਵੱਡੇ ਸਮਾਗਮ ਜਿਹੜੇ ਉਹ ਕੀਤੇ ਜਾਂਦੇ ਨੇ। ਅੱਜ ਦੇ ਮੌਸਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਮੌਸਮ ਵੀ ਜਿਹੜਾ ਉਹ ਅਨੰਦਪੁਰ ਸਾਹਿਬ ਦੇ ਵਿੱਚ ਧੁੱਪ ਚੜ੍ਹੀ ਹੋਈ ਹੈ ਤੇ ਇੱਕ ਸ਼ਾਨਦਾਰ ਜਿਹੜੀ ਹੈ ਉਹ ਮਾਰਚ ਪਾਸਟ ਦਾ ਆਯੋਜਨ ਜਿਹੜਾ ਜਿੱਥੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਦੇ ਵੱਲੋਂ ਐਨਸੀਸੀ ਦੀਆਂ ਜਿਹੜੀਆਂ ਟੁਕੜੀਆਂ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ, ਉੱਥੇ ਹੀ ਪੰਜਾਬ ਪੁਲਿਸ ਦੀ ਵੀ ਜਿਹੜੀ ਟੁਕੜੀ ਹੈ ਉਸ ਦੇ ਵੱਲੋਂ ਵੀ ਜਿਹੜਾ ਇਹ ਜਿਹੜੀ ਪਰੇਡ ਜਿਹੜੀ ਕੀਤੀ ਗਈ ਹੈ।
ਸੋ ਉਹਦਾ ਨਤੀਜਾ ਕਿ ਇੱਕ ਸ਼ਾਨਦਾਰ ਪਰੇਡ ਇਸ ਚਰਨ ਗੰਗਾ ਸਟੇਡੀਅਮ ਦੇ ਵਿੱਚ, ਜਿਹਦੀ ਅਗਵਾਈ ਸਰਦਾਰ ਰਣਜੀਤ ਸਿੰਘ, ਐਨਸੀਸੀ ਅਫਸਰ, ਐਸਜੀਐਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਅਨੰਦਪੁਰ ਸਾਹਿਬ ਕਰ ਰਹੇ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਇਸ ਸਮੇਂ ਪਚੱਤਰਵੇਂ Republic Day ਦੇ ਜਿਹੜੇ ਸਮਾਗਮ ਨੇ ਉਹ ਧੂਮਧਾਮ ਦੇ ਨਾਲ ਜਿਹੜੇ ਮਨਾਏ ਜਾ ਰਹੇ ਨੇ।
ਇਹ ਕਦਮ ਨਾਲ ਕਦਮ ਮਿਲਾਉਂਦੇ ਹੋਏ ਵੱਖ-ਵੱਖ ਸਕੂਲਾਂ ਦੇ ਐਨਸੀਸੀ ਦੇ ਕੈਡਿਟ, ਸਕੂਲਾਂ ਦੇ ਬੱਚੇ ਮੰਚ ਤੋਂ ਗੁਜ਼ਰਨਗੇ ਤੇ ਮੁੱਖ ਮਹਿਮਾਨ ਜੀ ਇਸ ਪਰੇਡ ਦੀ ਸਲਾਮੀ ਲੈਣਗੇ।
ਸੋ ਮਾਸਟਰ ਰਣਜੀਤ ਸਿੰਘ ਐਨਸੀਸੀ ਅਫਸਰ ਸਥਾਨਕ ਐਸਜੀਐਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਦੇ ਵੱਲੋਂ ਜਿਹੜਾ ਇਸ ਪਰੇਡ ਦੀ ਜਿਹੜੀ ਅਗਵਾਈ ਕੀਤੀ ਜਾ ਰਹੀ ਹੈ ਤੇ ਉਸ ਤੋਂ ਪਿੱਛੇ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਪਹਿਲੀ ਟੁਕੜੀ ਹੈ ਉਹ ਪਰੇਡ ਦੇ ਵਿੱਚ ਚੱਲ ਰਹੀ ਹੈ ਤੇ ਕੈਡਟ ਹਰਸ਼ਦੀਪ ਸਿੰਘ ਜਿਹੜਾ ਇਸ ਟੁਕੜੀ ਦੀ ਅਗਵਾਈ ਕਰਦੇ ਹੋਏ।
ਸਭ ਤੋਂ ਪਹਿਲੀ ਜਿਹੜੀ ਟੁਕੜੀ ਹੈ, ਇਹ ਹੈ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੀ। ਕੈਡਿਟ ਹਰਸ਼ਦੀਪ ਸਿੰਘ ਇਹਨਾਂ ਦੀ ਅਗਵਾਈ ਕਰ ਰਿਹਾ ਹੈ ਤੇ ਲੈਫਟੀਨੈਂਟ ਸੰਦੀਪ ਕੁਮਾਰ ਇਹਨਾਂ ਦੇ ਇੰਚਾਰਜ ਨੇ। ਮੰਚ ਤੋਂ ਗੁਜ਼ਰਦੇ ਹੋਏ ਦੈਨੇ ਦੇਖ ਦਾ ਆਦੇਸ਼।
ਦੂਜੀ ਟੁਕੜੀ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਦੀ ਕੈਡਟ ਸੋਨਾਲੀ ਚੌਧਰੀ ਇਸ ਟੁਕੜੀ ਦੀ ਅਗਵਾਈ ਕਰ ਰਹੀ ਹੈ ਤੇ ਸਰਦਾਰ ਬਲਜਿੰਦਰ ਸਿੰਘ, ਜੋ ਕਿ ਐਨਸੀਸੀ ਅਫਸਰ ਨੇ, ਇੰਚਾਰਜ ਨੇ ਦਸ਼ਮੇਸ਼ ਅਕੈਡਮੀ ਦੀ ਇਸ ਟੀਮ ਦੇ, ਬੈਂਡ ਦੇ ਵੀ ਇੰਚਾਰਜ ਨੇ ਬਲਜਿੰਦਰ ਸਿੰਘ।
ਇਲਾਕੇ ਦੀ ਨਾਮਵਰ ਰਹਾਇਸ਼ੀ ਵਿੱਦਿਅਕ ਸੰਸਥਾ ਸ਼੍ਰੀ ਦਸ਼ਮੇਸ਼ ਅਕੈਡਮੀ ਦੀ ਜਿਹੜੇ ਵਿਦਿਆਰਥੀ ਨੇ, ਉਹ ਦੂਸਰੀ ਟੁਕੜੀ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਇਹਨਾਂ ਦੇ ਐਨਸੀਸੀ ਅਫਸਰ ਨੇ। ਸੋ ਬਹੁਤ ਖੂਬਸੂਰਤ ਜਿਹੜਾ ਮਾਰਚ ਪਾਸਟ ਦਾ ਆਯੋਜਨ ਜਿਹੜਾ ਕੀਤਾ ਜਾ ਰਿਹਾ ਹੈ। ਤੇ ਤੀਸਰੀ ਟੁਕੜੀ ਦੀ ਜੇਕਰ ਗੱਲ ਕੀਤੀ ਜਾਵੇ, S G S Khalsa senior secondary school ਦੀ ਇਹ ਤੀਜੀ ਟੁਕੜੀ ਜਿਹੜੀ, ਜਿਸ ਦੀ ਅਗਵਾਈ
ਔਰ ਤੀਜੀ ਟੁਕੜੀ S G S Khalsa senior secondary school Anandpur Sahib ਦੀ ਕੈਡਿਟ ਪਰਮਜੀਤ ਕੌਰ ਦੀ ਅਗਵਾਈ ਦੇ ਵਿੱਚ ਸਰਦਾਰ ਰਣਜੀਤ ਸਿੰਘ, ਜੋ ਕਿ ਪਰੇਡ ਕਮਾਂਡਰ ਵੀ ਨੇ, ਇਸ ਟੁਕੜੀ ਦੇ ਇੰਚਾਰਜ ਨੇ।
ਕੈਡਟ ਪਰਮਜੀਤ ਕੌਰ ਦੇ ਵੱਲੋਂ ਜਿਹੜੀ ਅਗਵਾਈ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਐਨਸੀਸੀ ਇੰਚਾਰਜ ਤੇ ਪਰੇਡ ਕਮਾਂਡਰ ਮਾਸਟਰ ਰਣਜੀਤ ਸਿੰਘ ਹਨ।
ਬਹੁਤ ਖੂਬਸੂਰਤ ਮਾਰਚ ਪਾਸਟ। ਮੈਡਮ ਸੁਖਪਾਲ ਕੌਰ ਵਾਲੀਆ ਜੀ ਵੀ ਮੰਚ ਤੇ ਬਿਰਾਜਮਾਨ ਨੇ, ਉਹਨਾਂ ਦਾ ਵੀ ਵਡਮੁੱਲਾ ਯੋਗਦਾਨ ਸਮੁੱਚੇ ਪ੍ਰੋਗਰਾਮ ਦੇ ਵਿੱਚ ਰਹਿੰਦਾ ਹੈ। ਚੌਥੀ ਟੁਕੜੀ ਭਾਈ ਨੰਦ ਲਾਲ ਪਬਲਿਕ ਸਕੂਲ ਦੀ ਹੈ, ਕੈਡਟ ਜਸਮੀਤ ਕੌਰ ਔਰ ਸਰਦਾਰ ਸਰਬਜੀਤ ਸਿੰਘ ਇਹਨਾਂ ਦੇ ਅਧਿਆਪਕ ਇੰਚਾਰਜ ਨੇ। ਬਹੁਤ ਵਧੀਆ ਮਾਰਚ ਪਾਸਟ। ਪੰਜਵੀਂ ਟੁਕੜੀ ਸਰਕਾਰੀ ਆਦਰਸ਼ senior secondary school Anandpur Sahib, cadet Gursharan Singh ਦੀ ਅਗਵਾਈ ਦੇ ਵਿੱਚ ਔਰ ਸੁਰਿੰਦਰਪਾਲ ਜੀ ਇਹਨਾਂ ਦੇ ਅਧਿਆਪਕ ਇੰਚਾਰਜ ਨੇ। ਅਗਲੀ ਟੁਕੜੀ ਸਰਕਾਰੀ ਕੰਨਿਆ senior secondary school Anandpur Sahib, cadet Ramanjit Kaur ਦੀ ਅਗਵਾਈ ਦੇ ਵਿੱਚ ਮੈਡਮ ਸੁਮਨ ਚਾਵਲਾ ਸੁਮਨ ਚਾਂਦਲਾ ਇਹਨਾਂ ਦੇ ਅਧਿਆਪਕ ਇੰਚਾਰਜ ਨੇ। ਅਗਲੀ ਟੁਕੜੀ ਸਰਕਾਰੀ ਹਾਈ ਸਕੂਲ ਮਟੌਰ ਦੇ ਛੋਟੇ ਛੋਟੇ ਬੱਚੇ, ਕੈਡਿਟ ਨਿਤਿਸ਼ ਦੀ ਅਗਵਾਈ ਦੇ ਵਿੱਚ ਔਰ ਸਰਦਾਰ ਇਕਬਾਲ ਸਿੰਘ, ਜੋ ਕਿ ਡੀਪੀ ਨੇ ਉਸ ਸਕੂਲ ਦੇ, ਉਹ ਇੰਚਾਰਜ ਨੇ ਇਸ ਟੁਕੜੀ ਦੇ। ਅਗਲੀ ਟੁਕੜੀ S D high school Anandpur Sahib, cadet Lovely ਦੀ ਅਗਵਾਈ ਦੇ ਵਿੱਚ ਔਰ ਸਤੀਸ਼ ਕੁਮਾਰ ਜੀ, ਜੋ ਕਿ ਮੁੱਖ ਅਧਿਆਪਕ ਦੇ ਤੌਰ ਤੇ ਵੀ ਸੇਵਾਵਾਂ ਦੇ ਰਹੇ ਨੇ, ਉਹ ਇੰਚਾਰਜ ਨੇ ਇਸ ਟੁਕੜੀ ਦੇ। ਅਗਲੀ ਟੁਕੜੀ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਅਨੰਦਪੁਰ ਸਾਹਿਬ ਦੇ ਬੱਚੇ, ਕੈਡਿਟ ਗੁਰਵੈਰ ਸਿੰਘ ਦੀ ਅਗਵਾਈ ਦੇ ਵਿੱਚ ਔਰ ਸਰਦਾਰ ਸੇਵਾ ਸਿੰਘ ਤੇ ਕੈਪਟਨ ਤਰਸੇਮ ਸਿੰਘ ਉਹਨਾਂ ਦੁਆਰਾ ਤਿਆਰ ਕੀਤੇ ਗਏ ਇਹ ਬੱਚੇ। ਔਰ ਅਖੀਰ ਦੇ ਵਿੱਚ ਖੂਬਸੂਰਤ ਮਾਰਚਿੰਗ ਧੁਨਾਂ ਵਜਾਉਂਦਾ ਹੋਇਆ ਸ਼੍ਰੀ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਦਾ ਇਹ ਬੈਂਡ, ਕੈਡਟ ਤਰਨਜੀਤ ਸਿੰਘ ਦੀ ਅਗਵਾਈ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਇਹਨਾਂ ਦੇ ਇੰਚਾਰਜ ਨੇ। ਝਾਕੀਆਂ ਸ਼ੁਰੂ ਕਰ ਦਿਓ, ਝਾਕੀਆਂ। ਮੁੱਖ ਮਹਿਮਾਨ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆ ਜਾਣ। ਪ੍ਰਧਾਨ ਸਾਹਿਬ ਤੇ ਡੀਐਸਪੀ ਸਾਹਿਬ ਉਹਨਾਂ ਨੂੰ ਐਸਕੌਰਟ ਕਰਕੇ ਮੰਚ ਤੇ ਲੈ ਕੇ ਆਉਣਗੇ।
ਸੋ ਇਹ ਤਮਾਮ ਜਿਹੜੇ ਖੂਬਸੂਰਤ ਪ੍ਰੋਗਰਾਮ ਅੱਜ ਦੇ, ਖਾਸ ਤੌਰ ਤੇ ਪਚੱਤਰਵਾਂ ਗਣਤੰਤਰਾ ਦਿਵਸ ਜਿਹੜਾ ਸੈਵਨਟੀ ਫਿਫਥ Republic Day ਪੂਰੇ ਦੇਸ਼ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਸਮਾਗਮ ਜਿਹੜੇ ਨੇ ਉਹ ਬੜੇ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਚੱਲ ਰਹੇ ਨੇ।
ਝਾਕੀਆਂ ਤਿਆਰ ਖੜੀਆਂ, ਝਾਕੀਆਂ ਸਟਾਰਟ ਕਰ ਲਓ ਟਰੈਕਟਰ ਆਪਣੇ, ਝਾਕੀਆਂ ਸ਼ੁਰੂ ਕਰੋ ਜੀ।
ਤੇ ਤੁਸੀਂ ਮਾਰਚ ਪਾਸਟ ਜਿਹੜਾ ਉਹ ਆਪਣੀ ਸਕਰੀਨ ਦੇ ਉੱਪਰ ਦੇਖਿਆ ਹੋਵੇਗਾ, ਜਿਸ ਦੇ ਵਿੱਚ ਵੱਖ-ਵੱਖ ਸਕੂਲਾਂ ਦੀਆਂ ਜਿਹੜੀਆਂ ਵਿਦਿਆਰਥੀ ਨੇ ਐਨਸੀਸੀ ਦੇ, ਉਹਨਾਂ ਦੀਆਂ ਟੁਕੜੀਆਂ ਨੇ ਜਿਹੜਾ ਹਿੱਸਾ ਲਿਆ।
ਮੁੱਖ ਮਹਿਮਾਨ ਜੀ ਸਟੇਜ ਤੇ ਬਿਰਾਜਮਾਨ ਹੋ ਚੁੱਕੇ ਹੈ। ਸੋ ਮੈਂ ਖੁਸ਼ੀ ਲੈ ਰਿਹਾ ਕਿ ਮੁੱਖ ਮਹਿਮਾਨ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਮੈਡਮ ਪਰਨੀਤ ਕੌਰ ਤੇ ਉਹਨਾਂ ਦਾ ਬੇਟਾ ਆਲਮ ਤੇ ਬੇਟੀ ਮੰਨਤ, ਇਹ ਵੀ ਸਟੇਜ ਤੇ ਬਿਰਾਜਮਾਨ ਹੈ।
ਤੇ ਹੁਣ ਜਿਹੜੀਆਂ ਕੁਝ ਹੀ ਦੇਰ ਦੇ ਵਿੱਚ ਜਿਹੜੀਆਂ ਝਾਕੀਆਂ ਨੇ ਉਹ ਸ਼ੁਰੂ ਹੋਣਗੀਆਂ ਤੇ ਤੁਸੀਂ ਦੇਖੋਗੇ ਕਿ ਖੂਬਸੂਰਤ ਝਾਕੀਆਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਨੇ। ਸਥਾਨਕ ਅਨੰਦਪੁਰ ਸਾਹਿਬ ਦੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਇਹ ਅੱਜ ਦੇ ਸਮਾਗਮ ਚੱਲਦੇ ਹੋਏ, ਇਸ ਤੋਂ ਬਾਅਦ ਪੀਟੀ ਸ਼ੋਅ ਜਿਹੜਾ ਸਕੂਲੀ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾਵੇਗਾ।
ਮੈਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ, ਉਹਨਾਂ ਦਾ ਹਾਰਦਿਕ ਸਵਾਗਤ।
ਸੋ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਝਾਕੀਆਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ।
ਝਾਕੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਹੜੀ ਸਭ ਤੋਂ ਪਹਿਲੀ ਝਾਕੀ ਅਸੀਂ ਦੇਖਾਂਗੇ, ਪਿੱਛੋਂ ਥੋੜਾ ਤੇਜ਼ ਲਾਇਆ ਉਹਦੀ ਮੰਚ ਤੇ ਆ ਕੇ ਹੌਲੀ ਕਰ ਲਿਓ।
ਹਾਂਜੀ ਸਰ,
ਸਭ ਤੋਂ ਪਹਿਲੀ ਝਾਕੀ ਜਿਹੜੀ ਅਸੀਂ ਦੇਖਾਂਗੇ ਉਹ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਅਨੰਦਪੁਰ ਸਾਹਿਬ ਵੱਲੋਂ ਤਿਆਰ ਕੀਤੀ ਗਈ ਝਾਕੀ ਹੈ, ਜਿਹੜੀ ਕਿ ਮਨਰੇਗਾ ਦੇ ਸੰਬੰਧ ਦੇ ਵਿੱਚ ਪ੍ਰਦਰਸ਼ਨੀ ਲਾਈ ਹੋਈ ਹੈ ਕਿ ਕਿਵੇਂ ਮਨਰੇਗਾ ਦੀ ਸਕੀਮ ਜਿਹੜੇ ਵੱਖ-ਵੱਖ ਪਿੰਡਾਂ ਦਾ ਵਿਕਾਸ ਪਿੰਡਾਂ ਦੇ ਲੋਕਾਂ ਦੁਆਰਾ ਹੀ ਕੀਤਾ ਜਾਂਦਾ ਹੈ। ਬਹੁਤ ਜ਼ਿਆਦਾ ਪੂਰੇ ਦੇਸ਼ ਦੇ ਵਿੱਚ ਇਹ ਸਕੀਮ ਵਧੀਆ ਤਰੀਕੇ ਦੇ ਨਾਲ ਲਾਗੂ ਕੀਤੀ ਗਈ ਹੈ। ਸੋ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਅਨੰਦਪੁਰ ਸਾਹਿਬ ਵੱਲੋਂ ਇਹ ਮਨਰੇਗਾ ਦੀ ਝਾਕੀ ਜੋ ਕਿ ਬਿਲਕੁਲ ਸਟੇਜ ਦੇ ਸਾਹਮਣੇ ਜਾ ਰਹੀ ਹੈ। ਦਰਸ਼ਕਾਂ ਨੂੰ ਬੇਨਤੀ ਕਰਾਂਗਾ ਤਾੜੀਆਂ ਜ਼ਰੂਰ ਮਾਰ ਦਿਆ ਕਰੋ, ਹੌਸਲਾ ਅਫਜ਼ਾਈ ਹੁੰਦੀ ਹੈ ਬੱਚਿਆਂ ਦੀ ਵੀ, ਝਾਕੀ ਵਾਲਿਆਂ ਦੀ ਵੀ। ਇੰਨਾ ਗੈਪ ਨਾ ਜੀ ਪਾਓ, ਥੋੜਾ ਅੱਗੇ ਲੈ ਆਓ, ਥੋੜਾ ਸਪੀਡ ਨਾਲ ਲੈ ਆਓ। ਅਗਲੀ ਝਾਕੀ ਜਿਹੜੀ ਅਸੀਂ ਦੇਖਾਂਗੇ ਵਨ ਰੇਂਜ ਅਫਸਰ ਅਨੰਦਪੁਰ ਸਾਹਿਬ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਤਿਆਰ ਕੀਤੀ ਗਈ ਹੈ। ਜੇ ਰੁੱਖਾਂ ਨੂੰ ਮਾਰ ਮੁਕਾਓਗੇ, ਫੁੱਲ ਫਲ ਛਾਂ ਤਾਂ ਕੀ ਸਾਹ ਲੈਣ ਤੋਂ ਵੀ ਜਾਓਗੇ। ਇਹ ਸੰਦੇਸ਼ ਹੈ ਇਸ ਝਾਕੀ ਦਾ। ਧਰਮੀ ਕੁੱਖੋਂ ਬੂਟਾ ਜੰਮਦਾ, ਮਾਂ ਦੀ ਕੁੱਖੋਂ ਧੀ, ਆਪ ਖੁਦਾ ਨੇ ਰਚਨਾ ਕੀਤੀ ਧੀ ਤੇ ਬੂਟੇ ਦੀ। ਬਹੁਤ ਵਧੀਆ ਮੈਸੇਜ ਵਨ ਰੇਂਜ ਅਫਸਰ ਅਨੰਦਪੁਰ ਸਾਹਿਬ ਦੀ ਇਸ ਝਾਕੀ ਵੱਲੋਂ। ਸਾਨੂੰ ਸਭ ਨੂੰ ਵੀ ਇਹ ਗੱਲ ਧਿਆਨ ਰੱਖਣੀ ਚਾਹੀਦੀ ਹੈ। ਤਾੜੀਆਂ ਮਾਰੋ ਕਿ ਜੰਗਲਾਂ ਦੀ ਕਟਾਈ, ਰੁੱਖਾਂ ਦੀ ਕਟਾਈ ਅਸੀਂ ਬੰਦ ਕਰੀਏ ਔਰ ਵੱਧ ਤੋਂ ਵੱਧ ਬੂਟੇ ਲਾਈਏ। ਆਪਣੇ ਜਨਮ ਦਿਨ ਤੇ, ਬੱਚਿਆਂ ਦੇ ਜਨਮ ਦਿਨ ਤੇ ਵੀ ਚਾਹੀਦਾ ਹੈ ਕਿ ਜਿੰਨੇ ਲਾ ਸਕੀਏ ਵੱਧ ਤੋਂ ਵੱਧ ਬੂਟੇ ਲਾਈਏ। ਅਗਲੀ ਝਾਕੀ ਖੇਤੀਬਾੜੀ ਅਫਸਰ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਸੁਪਰ ਸੀਡਰ। ਅੱਜ ਕੱਲ੍ਹ ਲੋੜ ਹੈ ਸੁਪਰ ਸੀਡਰ ਦੀ। ਪਰਾਲੀ ਨੂੰ ਅੱਗ ਲਾਣੀ ਬੰਦ ਕਰੀਏ, ਫਸਲਾਂ ਦੀ ਰੂਟ ਫਾਸਟ ਵਾਤਾਵਰਨ ਨੂੰ ਬਚਾਉਣ ਲਈ ਇਹ ਸੁਪਰ ਸੀਡਰ ਰਾਹੀਂ ਫਸਲ ਦੀ ਸਿੱਧੀ ਬਿਜਾਈ ਜਿਹੜੀ ਉਹ ਕੀਤੀ ਜਾਂਦੀ ਹੈ। ਅਗਲੀ ਝਾਕੀ ਬਾਲ ਵਿਕਾਸ ਪ੍ਰੋਜੈਕਟ ਅਫਸਰ ਸ਼੍ਰੀ ਅਨੰਦਪੁਰ ਸਾਹਿਬ ਆਈ ਸੀ ਡੀ ਐਸ ਦੀਆਂ ਸਕੀਮਾਂ ਜਿਵੇਂ ਕਿ ਪੂਰਕ ਪੋਸ਼ਣ ਆਹਾਰ, ਸਿਹਤ ਸਿੱਖਿਆ, ਬੇਟੀ ਬਚਾਓ ਬੇਟੀ ਪੜ੍ਹਾਓ, ਉਹਦਾ ਸੰਦੇਸ਼ ਇਹ ਝਾਕੀ ਦਿੰਦੀ ਹੋਈ। ਅਗਲੀ ਝਾਕੀ ਸੀਨੀਅਰ ਮੈਡੀਕਲ ਅਫਸਰ ਸਿਵਲ ਹਸਪਤਾਲ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਟੀਬੀ, ਬੜੀ ਖਤਰਨਾਕ ਬਿਮਾਰੀ ਜਿਹਦਾ ਕਿ ਨਾਮ ਨਿਸ਼ਾਨ ਮਿਟਾ ਦਿੱਤਾ ਗਿਆ ਦੇਸ਼ ਦੇ ਵਿੱਚੋਂ। ਇਹ ਸਭ ਨੂੰ ਦੱਸਿਆ ਜਾਂਦਾ ਕਿ ਇਹਦਾ ਇਲਾਜ ਹੋ ਸਕਦਾ ਹੈ ਅਗਰ ਟਾਈਮ ਸਿਰ ਅਸੀਂ ਹਸਪਤਾਲ, ਸਰਕਾਰੀ ਹਸਪਤਾਲਾਂ ਦੇ ਵਿੱਚ ਜਾਈਏ ਤੇ ਇਹਦਾ ਇਲਾਜ ਕਰਵਾਈਏ। ਅਗਲੀ ਝਾਕੀ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ੍ਰੀ ਅਨੰਦਪੁਰ ਸਾਹਿਬ ਵੱਲ ਦੀ ਝਾਕੀ ਹੈ। ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਵਿੱਦਿਅਕ ਸਹੂਲਤਾਂ ਜਿਵੇਂ ਕਿ ਮੁਫਤ ਕਿਤਾਬਾਂ, ਵਰਦੀਆਂ, ਵਜ਼ੀਫਾ, ਮਿਡ ਡੇ ਮੀਲ, ਇਹ ਸਾਰਾ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਝਾਕੀ ਦਾ ਆਪਾਂ ਸਵਾਗਤ ਕਰੀਏ। ਸੋ ਝਾਕੀਆਂ ਤੋਂ ਬਾਅਦ ਪੀਟੀ ਸ਼ੋਅ ਬੱਚਿਆਂ ਨੇ ਬੜੀ ਮਿਹਨਤ ਦੇ ਨਾਲ ਤਿਆਰ ਕੀਤਾ। ਪਹਿਲੇ ਗਰੁੱਪ ਦੇ ਵਿੱਚ ਤਿੰਨ ਸਕੂਲ ਆਣੇ ਹੈ, ਸਰਕਾਰੀ high school Agampur, S D high school Shri Anandpur Sahib ਤੇ ਭਾਈ ਨੰਦ ਲਾਲ ਪਬਲਿਕ ਸਕੂਲ।
ਸਾਡੀ ਗੱਲਬਾਤ ਚੱਲੀ ਜਾਣੀ ਉਧਰ ਦੂਜੇ ਪਾਸੇ।
ਇਹ ਤਿੰਨੇ ਸਕੂਲਾਂ ਦੇ ਬੱਚੇ, ਕਿਉਂਕਿ ਝਾਕੀਆਂ ਸਟੇਜ ਤੋਂ ਜਾ ਚੁੱਕੀਆਂ, ਮੈਂ ਪੀਟੀ ਸ਼ੋਅ ਦੇ ਇੰਚਾਰਜ ਅਧਿਆਪਕ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਇਸ਼ਾਰਾ ਕਰ ਦਿਓ, ਪਹਿਲੇ ਗਰੁੱਪ ਦੇ ਜਿਹੜੇ ਬੱਚੇ ਹੈ ਉਹ ਆਪਣੀ ਦੱਸੀਆਂ ਹੋਈਆਂ ਥਾਵਾਂ ਤੇ ਆ ਜਾਣ।
ਹਾਂ, ਨਾਲ ਨਾਲ ਆ ਜਾਓ ਉਧਰ। ਮੈਂ ਤਾਂ ਭੱਜਣਗੇ ਇਧਰ ਖਸਕਾਣਾ। ਪਿੱਛੇ ਆ ਜਾਓ, ਪਿੱਛੇ ਆ ਜਾਓ।
ਸਟੇਜ ਵਾਲੇ ਪਾਸਿਓਂ ਮੇਰੇ ਸੱਜੇ ਖੱਬੇ ਹੱਥ ਨੀਲੀ ਵਰਦੀ ਦੇ ਵਿੱਚ, ਯੂਨੀਫਾਰਮ ਦੇ ਵਿੱਚ ਸਰਕਾਰੀ ਹਾਈ ਸਕੂਲ ਅਗੰਮਪੁਰ ਦੇ ਬੱਚੇ ਹੈ। ਇਹ ਫਲੈਗ ਡਰਿਲ ਕਰਨਗੇ। ਗੁਰਪ੍ਰਤਾਪ ਸਿੰਘ ਇਹਨਾਂ ਦਾ ਵਿਦਿਆਰਥੀ ਆਗੂ ਹੈ ਤੇ ਇੰਚਾਰਜ ਇਹਨਾਂ ਦੇ ਸਰਦਾਰ ਸਰਬਜੀਤ ਸਿੰਘ ਨੇ। ਸੈਂਟਰ ਦੇ ਵਿੱਚ ਜਿਹੜੀ ਟੁਕੜੀ ਹੈ ਐਸਡੀ ਹਾਈ ਸਕੂਲ ਦੀ ਹੈ, ਰਿੰਗ ਦੇ ਨਾਲ ਇਹਨਾਂ ਨੇ ਡਰਿਲ ਕਰਨੀ ਹੈ। ਅਮਰਜੀਤ ਕੌਰ ਇਹਨਾਂ ਦੀ ਲੀਡਰ ਹੈ ਤੇ ਸੁਖਜੀਤ ਕੁਮਾਰ ਜੀ ਇਹਨਾਂ ਦੇ ਇੰਚਾਰਜ ਹੈ। ਇਸੇ ਤਰ੍ਹਾਂ ਅਗਲੀ ਟੁਕੜੀ ਭਾਈ ਨੰਦ ਲਾਲ ਪਬਲਿਕ ਸਕੂਲ ਦੀ ਹੈ, ਰਿਬਨਾਂ ਦੇ ਨਾਲ ਡਰਿਲ ਕਰਦੇ ਹੋਏ ਮਨਜੋਤ ਸਿੰਘ ਦੀ ਅਗਵਾਈ ਦੇ ਵਿੱਚ ਔਰ ਮਨਦੀਪ ਕੁਮਾਰ ਇਹਨਾਂ ਦੇ ਅਧਿਆਪਕ ਇੰਚਾਰਜ ਨੇ। ਸੋ ਪਹਿਲੇ ਗਰੁੱਪ ਦੇ ਵਿੱਚ ਇਹ ਤਿੰਨ ਸਕੂਲਾਂ ਦੇ ਬੱਚੇ, Agampur, S D high school Anandpur Sahib ਤੇ ਭਾਈ ਨੰਦ ਲਾਲ ਪਬਲਿਕ ਸਕੂਲ। ਵੱਖ-ਵੱਖ ਕਸਰਤਾਂ ਦੀ ਘਾਟ ਪੂਰੀ। ਇਹ ਜਿਹੜਾ ਪੀਟੀ ਸ਼ੋਅ ਹੈ, ਇਹਦੀ ਹਰ ਇੱਕ ਐਕਸਰਸਾਈਜ਼ ਦੇ ਨਾਲ ਸਰੀਰ ਦੇ ਕਿਸੇ ਨਾ ਕਿਸੇ ਹਿੱਸੇ ਦੀ ਕਸਰਤ ਹੁੰਦੀ ਹੈ। ਸੋ ਸਾਨੂੰ ਜਿੱਥੇ ਦਿਮਾਗੀ ਤੌਰ ਤੇ ਚੁਸਤ ਹੋਣਾ ਜ਼ਰੂਰੀ ਹੈ, ਉੱਥੇ ਸਰੀਰਕ ਤੌਰ ਤੇ ਵੀ ਜੇ ਅਸੀਂ ਬਲਵਾਨ ਹੋਵਾਂਗੇ ਤਾਂ ਹੀ ਇੱਕ ਤੰਦਰੁਸਤ ਦਿਮਾਗ ਸਾਡੇ ਸਰੀਰ ਦੇ ਵਿੱਚ ਹੋਊਗਾ। ਅਗਰ ਦਿਮਾਗ ਤੇ ਸਰੀਰ ਦਾ ਵਧੀਆ ਤਾਲਮੇਲ ਹੋਊਗਾ ਤਾਂ ਹੀ ਚੰਗੀ ਤਰ੍ਹਾਂ ਪੜ੍ਹ ਸਕਾਂਗੇ, ਚੰਗੀ ਤਰ੍ਹਾਂ ਖੇਡ ਸਕਾਂਗੇ, ਸਾਰੇ ਹੀ ਕੰਮ ਜਿਹੜੇ ਆ ਉਹ ਚੰਗੀ ਤਰ੍ਹਾਂ ਤਾਂ ਹੀ ਹੋਣਗੇ ਜੇ ਸਰੀਰ ਤੇ ਦਿਮਾਗ ਦਾ ਤਾਲਮੇਲ ਹੋਊਗਾ। ਸੋ ਇਹ ਐਕਸਰਸਾਈਜ਼ਾਂ ਕਰਦੇ ਹੋਏ ਬੱਚੇ ਖੂਬਸੂਰਤ ਤਰੀਕੇ ਦੇ ਨਾਲ ਸਰਕਾਰੀ high school Agampur, S D high school Anandpur Sahib.
ਉਹ ਆ ਜਿਹੜੇ ਲੀਡਰ ਸਾਹਿਬਾਨ ਆ, ਇਹਨਾਂ ਦੇ ਨਾਮ ਲਿਖ ਕੇ ਭੇਜ ਦੇ। ਉਹ ਕਮਲ ਯਾਰਾ ਨਾਮ ਲਿਖਾ ਕੁੜੀ ਨੂੰ, ਨਹੀਂ ਮੀਡੀਆ ਤੇ ਲਿਖਾ ਤੇ, ਬਾਕੀ ਪ੍ਰੋਮੀਨੈਂਟ ਬੰਦਿਆਂ ਦੇ ਨਹੀਂ। ਲੈ, ਐਡੇ ਬੜੇ ਚੈਨਲ ਦਾ ਤੂੰ ਪੱਤਰਕਾਰ ਹੈ ਹੁਣ।
ਸਾਰੇ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਜਿੰਨੇ ਵੀ ਪੱਤਰਕਾਰ ਸਾਹਿਬਾਨ ਇੱਥੇ ਵੱਖ-ਵੱਖ ਟੀਵੀ ਚੈਨਲਾਂ ਤੋਂ, ਵੱਖ-ਵੱਖ ਅਖਬਾਰਾਂ ਤੋਂ ਪਹੁੰਚੇ ਹੈ, ਮੈਂ ਜਿੱਥੇ ਉਹਨਾਂ ਨੂੰ ਜੀ ਆਇਆਂ ਕਹਿੰਦਾ, ਸੋ ਮੈਂ ਦੱਸ ਵੀ ਦਿਆਂ ਕਿ ਸਾਡੇ ਦਰਮਿਆਨ ਬੀ ਐਸ ਚਾਨਾ ਜੀ ਪੀਟੀਸੀ ਨਿਊਜ਼ ਤੋਂ ਤੇ ਪੰਜਾਬੀ ਟ੍ਰਿਬਿਊਨ ਤੋਂ ਸ਼ਮੀ ਡਾਬਰਾ ਜੀ ਐਸ ਡੀ ਟੀਵੀ ਤੇ ਬੁੱਧ ਸਿੰਘ ਰਾਣਾ ਜੀ ਚੜ੍ਹਦੀ ਕਲਾ ਤੋਂ, ਕਮਲਜੋਤ ਸਿੰਘ ਇੰਡੀਆ ਨਿਊਜ਼ ਤੋਂ, ਸੱਜਣ ਸੋਨੀ ਜੀ, ਰਾਜੂ ਧੀਮਾਨ ਜੀ ਤੇ ਰਾਜ ਘਈ ਜੀ, ਸਾਰੇ ਪੱਤਰਕਾਰ ਸਾਹਿਬਾਨ ਇੱਥੇ ਪਹੁੰਚੇ ਹੈ ਜਿਨ੍ਹਾਂ ਨੇ ਇਹ ਸਾਰੀ ਕਵਰੇਜ ਕਰਕੇ ਕੱਲ੍ਹ ਨੂੰ ਟੀਵੀ ਚੈਨਲਾਂ ਤੇ ਤੇ ਅਖਬਾਰਾਂ ਦੇ ਵਿੱਚ ਵੀ ਇਹ ਸਾਰਾ ਤੁਹਾਡੇ ਬੱਚੇ ਪ੍ਰਾਪਤੀਆਂ ਦਾ ਜ਼ਿਕਰ ਹੋਣਾ ਹੈ। ਸੋ ਮੈਂ ਸਾਰੇ ਜਿੰਨੇ ਵੀ ਪ੍ਰੈਸ ਦੇ ਸੱਜਣ ਇੱਥੇ ਪਹੁੰਚੇ ਹੈ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਸਵਾਗਤ ਕਰਦਾ। ਜਿੰਨੇ ਐਮਸੀ ਸਾਹਿਬਾਨ ਸਾਰੇ ਵਾਰਡਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਹੈ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸੁਖਵਿੰਦਰ ਸਿੰਘ ਬਡਾਡੀ ਜੋ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਅਨੰਦਪੁਰ ਸਾਹਿਬ ਦੇ, ਉਹ ਵੀ ਸਾਡੇ ਦਰਮਿਆਨ ਬਿਰਾਜਮਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ। ਜਸਪਾਲ ਸਿੰਘ ਜੀ ਢਾਹੇ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਸਟੇਜ ਤੇ ਬਿਰਾਜਮਾਨ ਨੇ, ਉਹਨਾਂ ਨੂੰ ਵੀ ਜੀ ਆਇਆਂ। ਆ ਜਿਹੜੀ ਬੱਚੇ ਤੁਹਾਡੇ ਸਾਹਮਣੇ ਪੀਟੀ ਸ਼ੋਅ ਕਰ ਰਹੇ ਨੇ, ਮੈਂ ਦੱਸ ਦਿਆਂ, ਖੱਬੇ ਹੱਥ ਤੋਂ ਜਿਹੜੀ ਪਹਿਲੀ ਟੁਕੜੀ ਹੈ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸਾਹਿਬ ਦੀ ਹੈ, ਡਫਲੀ ਦੇ ਨਾਲ ਡਰਿਲ। ਅਨੁਰਾਗ ਬੱਚਾ ਇਹਨਾਂ ਦੀ ਅਗਵਾਈ ਕਰ ਰਿਹਾ ਹੈ ਤੇ ਗੁਰਮੇਲ ਸਿੰਘ ਜੀ ਇਹਨਾਂ ਦੇ ਇੰਚਾਰਜ ਨੇ। ਦੂਜੀ ਟੁਕੜੀ ਹੈ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਨੰਦਪੁਰ ਸਾਹਿਬ ਦੀ, ਲਿਫਟਿੰਗ ਦੇ ਨਾਲ ਡਰਿਲ ਕਰਦੇ ਹੋਏ ਨਿਰਮਲਪ੍ਰੀਤ ਕੌਰ ਬੱਚੀ ਇਹਨਾਂ ਦੀ ਅਗਵਾਈ ਕਰ ਰਹੀ ਹੈ ਤੇ ਅਸ਼ੋਕ ਕੁਮਾਰ ਇਹਨਾਂ ਦੇ ਅਧਿਆਪਕ ਇੰਚਾਰਜ ਨੇ। ਤੀਜੀ ਟੁਕੜੀ ਸਰਕਾਰੀ ਹਾਈ ਸਕੂਲ ਬਟੌਲ ਦੀ, ਡਾਂਡੀਆ ਸਟਿੱਕਾਂ ਦੇ ਨਾਲ ਡਰਿਲ ਕਰਦੇ ਹੋਏ ਕ੍ਰਿਸ਼ਮਾ ਬੇਟੀ ਇਹਨਾਂ ਦੀ ਅਗਵਾਈ ਕਰ ਰਹੀ ਹੈ ਤੇ ਸਰਦਾਰ ਇਕਬਾਲ ਸਿੰਘ ਜੋ ਕਿ ਓਵਰਆਲ ਇੰਚਾਰਜ ਵੀ ਨੇ ਪੀਟੀ ਸ਼ੋਅ ਦੇ, ਉਹ ਇਹਨਾਂ ਦੇ ਇੰਚਾਰਜ ਨੇ। ਤੇ ਚੌਥੀ ਟੁਕੜੀ ਹੈ S G S Khalsa senior secondary school Anandpur Sahib ਦੇ, ਜੋ ਕਿ ਡੰਬਲ ਦੇ ਨਾਲ ਡਰਿਲ ਕਰਦੇ ਹੋਏ ਹਰਸ਼ਦੀਪ ਸਿੰਘ ਬੱਚਾ ਇਹਨਾਂ ਦੀ ਅਗਵਾਈ ਕਰਦਾ ਹੋਇਆ ਤੇ ਸੁਖਦੀਪ ਕੌਰ ਤੇ ਗੁਰਵਿੰਦਰ ਸਿੰਘ ਚੰਦੋਲਾ ਇਹ ਇਹਨਾਂ ਦੇ ਇੰਚਾਰਜ ਨੇ ਬੱਚਿਆਂ ਦੇ। ਸੋ ਬਹੁਤ ਖੂਬਸੂਰਤ ਪੀਟੀ ਸ਼ੋਅ ਦੇ ਵਿੱਚ ਭਾਗ ਲੈਂਦੇ ਹੋਏ ਇਹ ਬੱਚੇ ਬੜੀ ਸਖਤ ਮਿਹਨਤ ਕੜਕਦੀ ਠੰਡ ਦੇ ਵਿੱਚ ਇਹਨਾਂ ਬੱਚਿਆਂ ਨੇ ਕੀਤੀ ਹੈ। ਸੋ ਇਹਨਾਂ ਬੱਚਿਆਂ ਨੂੰ ਜਿੱਥੇ ਸ਼ਾਬਾਸ਼ ਜਾਂਦੀ ਹੈ, ਉੱਥੇ ਇਹਨਾਂ ਦੇ ਅਧਿਆਪਕ ਸਾਹਿਬਾਨ ਨੂੰ ਵੀ ਵਧਾਈ ਦੇ ਪਾਤਰ। ਜ਼ੋਰਦਾਰ ਤਾੜੀਆਂ, ਇੱਕ ਵਾਰੀ ਸਟੇਡੀਅਮ ਗੂੰਜ ਜਾਣਾ ਚਾਹੀਦਾ ਤਾੜੀਆਂ ਦੇ ਨਾਲ।
ਚਾਹ ਡੁੱਲਦੀ ਭਾਈ, ਮੈਂ ਕਿਹਾ ਚਾਹ ਤਾੜੀ ਮਾਰੀ।
ਮੈਂ ਦੁਬਾਰਾ ਫੇਰ ਜੀ ਆਇਆਂ ਕਹਾਂਗਾ ਸਾਡੇ ਮੁੱਖ ਮਹਿਮਾਨ ਜੀ ਸਤਿਕਾਰਯੋਗ ਐਸਡੀਐਮ ਸਾਹਿਬ ਦੇ ਧਰਮ ਪਤਨੀ ਮੈਡਮ ਪਰਨੀਤ ਕੌਰ ਜੀ, ਉਹਨਾਂ ਦਾ ਬੇਟਾ ਆਲਮ ਤੇ ਬੇਟੀ ਮੰਨਤ, ਉਹ ਵੀ ਸੁਸ਼ੋਭਿਤ ਨੇ ਸਟੇਜ ਤੇ। ਮੈਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਕਹਿੰਦਾ। ਪੀਟੀ ਸ਼ੋਅ ਦਾ ਪ੍ਰੋਗਰਾਮ ਸਮਾਪਤ ਹੈ। ਬੱਚਿਆਂ ਦਾ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਉਹਦੀ ਸ਼ੁਰੂਆਤ ਹੋਣ ਲੱਗੀ ਹੈ। ਸੋ ਮੈਂ ਬੇਨਤੀ ਕਰਾਂਗਾ ਮੈਡਮ ਸੀਮਾ ਜੱਸਲ ਜੀ ਨੂੰ, ਜਿਨ੍ਹਾਂ ਨੂੰ ਤੁਸੀਂ ਪੁਰਾਣੇ ਫਿਲਮੀ ਗੀਤਾਂ ਦੇ ਪ੍ਰੋਗਰਾਮ ਦੇ ਵਿੱਚ ਅਕਸਰ ਦੂਰਦਰਸ਼ਨ ਤੋਂ ਵੀ ਦੇਖਦੇ ਹੋ, ਕਿ ਉਹ ਮਾਈਕ ਤੇ ਆਣ ਤੇ ਬੱਚਿਆਂ ਦੇ ਸੱਭਿਆਚਾਰਕ ਪ੍ਰੋਗਰਾਮ ਦੀ ਸ਼ੁਰੂਆਤ ਕਰਨ। ਮੈਡਮ ਸੀਮਾ ਜੱਸਲ ਜੀ।
ਇੱਧਰ ਦੇ ਘੁਮਾ ਲੈ ਮੇਨ ਚੀਫ ਗੈਸਟ ਦੇ ਮੇਰੇ ਕੋਲ ਜ਼ੂਮ ਵੀ ਕਰ ਲਈ ਮਾੜਾ ਜਿਹਾ।
ਸਮੂਹ ਹਾਜ਼ਰੀਨ ਨੂੰ ਛੱਬੀ ਜਨਵਰੀ ਜਾਣੀ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹੋਈ ਸ਼ੁਰੂ ਕਰਨ ਜਾ ਰਹੇ ਹਾਂ ਪ੍ਰੋਗਰਾਮ ਦਾ ਸੱਭਿਆਚਾਰਕ ਪ੍ਰੋਗਰਾਮ, ਜਿਹੜਾ ਸੱਭਿਆਚਾਰਕ ਗਤੀਵਿਧੀਆਂ ਜੋ ਕਾਫੀ ਦਿਨਾਂ ਤੋਂ ਬੱਚੇ ਅਣਥੱਕ ਮਿਹਨਤ ਦੇ ਨਾਲ ਤਿਆਰ ਕਰ ਰਹੇ ਨੇ।
ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਦੇਸ਼ ਭਗਤੀ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਤਿਆਰ ਕੀਤੀਆਂ। ਮੈਂ ਇੱਕ ਵਾਰ ਤਰਤੀਬ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਔਰ ਅਧਿਆਪਕ ਸਾਹਿਬਾਨ ਜਿਨ੍ਹਾਂ ਦੇ ਸਕੂਲਾਂ ਦੇ ਬੱਚਿਆਂ ਨੇ ਇਹ ਗਤੀਵਿਧੀਆਂ ਤਿਆਰ ਕੀਤੀਆਂ, ਉਹਨਾਂ ਦੇ ਇੰਚਾਰਜ ਸਾਹਿਬਾਨ ਇੱਕ ਵਾਰ ਇਸ ਤਰਤੀਬ ਨੂੰ ਨੋਟ ਕਰ ਲੈਣ ਤਾਂ ਕਿ ਸਹੀ ਤਰੀਕੇ ਦੇ ਨਾਲ ਆਪਾਂ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹ ਸਕੀਏ।
ਕੀ ਇਹ ਹੁਣ ਲੋੜ ਕਦੇ ਨਹੀਂ ਸੀ ਕਰ
ਆਪਣਾ ਮੈਨੂੰ ਫੋਨ ਦਿਓ। ਕਿਉਂ ਫੋਨ ਦਿਓ? ਕਿਉਂ
ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਸਭ ਤੋਂ ਪਹਿਲਾਂ
ਉਹ ਡੀਐਸਪੀ ਜੀ ਨੇ ਆਪਣੇ
ਹੈ?
ਹੋਏਗਾ ਸ਼ਬਦ ਗਾਇਨ, S
ਡੀਐਸਪੀ ਨੇ ਆਪਣੇ ਫੋਟੋ
ਫਿਰ
D S Khalsa senior secondary school Shri
ਮੈਂ ਤੁਹਾਡੇ ਵਾਲੇ ਚ ਪਾ ਦਿੰਦਾ ਨਾ, ਮੇਰੇ ਕੋਲ ਨੰਬਰ ਨਹੀਂ ਨਾ ਹੈਗਾ।
Manjeet ਤੋਂ ਬਾਅਦ
Anandpur Sahib ji. ਦੂਸਰੀ ਆਈਟਮ ਹੈ choreography It Happens Only in India, Sant Baba Sewa Singh Smart Elementary School Shri Anandpur Sahib.
ਮੈਂ ਕੱਟ ਦਵਾਂ ਲਾਈਵ ਤੇ, ਲਾਈਵ ਚੱਲੋ, ਬੰਦ ਕਰਦਾ ਸਾਰਾ।
ਚਲੋ ਚਲੋ ਚੱਲਣ ਦੋ, ਉਹ ਚੱਲਣ।
ਤੀਜੀ ਗਤੀਵਿਧੀ ਹੈ ਕੋਰੀਓਗ੍ਰਾਫੀ ਹਰ ਮੈਦਾਨ ਫਤਿਹ, S D S Khalsa senior secondary school Shri Anandpur Sahib.
ਆਪਾਂ ਬਾਅਦ ਚ ਡਿਸਕਸ ਕਰਦੇ ਹਾਂ।
ਚੌਥੀ ਆਈਟਮ ਹੈ ਕੋਰੀਓਗ੍ਰਾਫੀ ਜਿੱਥੇ ਜਾਣ ਪੰਜਾਬੀ, ਸ਼੍ਰੀ ਹਰਿ ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਸ਼੍ਰੀ ਅਨੰਦਪੁਰ ਸਾਹਿਬ। ਪੰਜਵੀਂ ਆਈਟਮ ਹੈ ਭੰਗੜਾ ਕੋਰੀਓਗ੍ਰਾਫੀ ਚੱਲ ਮੇਲੇ ਨੂੰ ਚੱਲੀਏ, ਅਨਮੋਲ ਸਿੱਖਿਆ ਕੇਂਦਰ ਟੇਰ। ਇਸ ਤੋਂ ਅੱਗੇ ਹੈ ਜੀ ਛੇਵੀਂ ਆਈਟਮ ਕੋਰੀਓਗ੍ਰਾਫੀ ਅਸੀਂ ਜਾਏ ਧਰਤ ਪੰਜਾਬ ਤੇ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦੀ ਇਹ ਆਈਟਮ ਹੈ। ਇਸ ਤੋਂ ਬਾਅਦ ਹੈ ਸੱਤਵੀਂ ਆਈਟਮ ਲੁੱਡੀ, ਸਰਕਾਰੀ ਪ੍ਰਾਇਮਰੀ ਸਕੂਲ ਗੰਭੀਰਪੁਰ। ਤੇ ਅੱਠਵੀਂ ਆਈਟਮ ਹੈ ਜਸਮੀਤ ਸਿੰਘ ਪਿੰਡ ਦੋਨਾਲ ਤੋਂ ਦੇਸ਼ ਭਗਤੀ ਦਾ ਗੀਤ ਇਹ ਬੱਚਾ ਪੇਸ਼ ਕਰੇਗਾ। ਸੋ ਇਹ ਤਰਤੀਬ ਹੈ ਸੱਭਿਆਚਾਰਕ ਪ੍ਰੋਗਰਾਮ ਦੀ। ਸੋ ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਇੰਨਾ ਸ਼ੋਰ ਸ਼ਰਾਬਾ ਨਾ ਕਰਨ। ਇੰਚਾਰਜ ਸਾਹਿਬਾਨ ਬੱਚਿਆਂ ਨੂੰ ਚੁੱਪ ਕਰਨ ਦੀ ਹਦਾਇਤ ਦੇਣ, ਪਿੱਛੋਂ ਸਟੇਜ ਤੇ ਬਹੁਤ ਸ਼ੋਰ ਸ਼ਰਾਬਾ ਆ ਰਿਹਾ ਹੈ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜਿਵੇਂ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪਵਿੱਤਰ ਪਾਵਨ ਧਰਤੀ ਹੈ ਤੇ ਹਰ ਪ੍ਰੋਗਰਾਮ ਦਾ ਆਗਾਜ਼ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਹੀ ਕੀਤਾ ਜਾਂਦਾ ਹੈ। ਤੇ ਛੱਬੀ ਜਨਵਰੀ ਸਾਡੇ ਲਈ ਵੈਸੇ ਵੀ ਇੱਕ ਮਹਾਨ ਦਿਵਸ ਹੈ।
ਕਰ ਵੀ ਦੇ ਹੁਣ ਆਗਾਜ਼ ਇੰਨਾ ਇੰਨੀ ਦੇਰ ਲਾਤੀ ਰੋਲਾ ਦਾ ਪਾਉਣਾ ਹੀ ਆ ਲੋਕਾਂ ਨੇ।
ਸੋ ਪਹਿਲਾਂ ਆਪਾਂ S D S Khalsa senior secondary school Shri Anandpur Sahib ਦੇ ਬੱਚਿਆਂ ਵੱਲੋਂ ਸ਼ਬਦ ਸਰਵਣ ਕਰਾਂਗੇ। ਸੋ ਪੰਡਾਲ ਦੇ ਵਿੱਚ ਮੌਜੂਦ ਹਰ ਇੱਕ ਜਨ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਸ਼ਬਦ ਸੁਣਨ ਜਾ ਰਹੇ ਹਾਂ, ਆਪਾਂ ਸਾਰੇ ਆਪਣਾ ਸਿਰ ਢਕਣਾ ਏ ਤੇ ਸ਼ਬਦ ਦੇ ਸਤਿਕਾਰ ਵਜੋਂ ਖੜੇ ਹੋਣਾ ਏ ਤੇ ਆਪਣਾ ਸਿਰ ਢਕਣਾ ਏ। ਸੋ S D S Khalsa senior secondary school Shri Anandpur Sahib ਦਾ ਸ਼ਬਦ ਗਾਇਨ ਸ਼ੁਰੂ ਕਰੋ।
ਮੈਂ ਮਾੜਾ ਜਿਹਾ ਅੱਗੇ ਜਾ ਕੇ ਕਰਿਆ ਮੈਂ ਇਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸ੍ਰੀ ਸ਼ਾਹ ਬਾਦਸ਼ਾਹ ਨੇ ਚਲ ਚੋਰ ਸਦ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸ੍ਰੀ ਸ਼ਾਹ ਬਾਦਸ਼ਾਹ ਨੇ ਚਲ ਚੋਰ ਸਦ। ਵੱਡਾ ਤੇਰਾ ਦਰਬਾਰ। ਸੱਚਾ ਪਾਤਸ਼ਾਹ ਸ਼ੀਸ਼ਾ ਸ਼ਾਹ ਸਾਥ ਬੈਠਿਆ ਸੋਈਏ, ਸਭਨਾ ਦਾ ਵੇਸਾਹੋ, ਸਭਨਾ ਦਾ ਵੇਸਾਹੋ, ਸਭਨਾ ਦਾ ਵੇਸਾਹੋ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸ੍ਰੀ ਸ਼ਾਹ ਬਾਦਸ਼ਾਹ ਨੇ ਚਲ ਚੋਰ ਸਦ। ਵੱਡਾ ਤੇਰਾ ਦਰਬਾਰ।
ਵੱਡਾ ਤੁਧ ਤਖਤ ਪੀਰ ਸ਼ਾਹ ਬਾਦਸ਼ਾਹ, ਨੇਤਰ ਚੋਰ ਠਗ, ਵੱਡਾ ਤੇਰਾ ਦਰਬਾਰ। ਜਲ ਜਗ ਕਾਰਨ ਸ੍ਰੀ ਸ਼ਿਵ ਕਾਰਨ ਮਮ ਪ੍ਰਤਿਪਾਰਨ, ਜੈ ਤੇ ਗੰ ਜੈ ਤੇ ਗੰ ਜੈ ਤੇ ਗੰ ਜੈ ਤੇ ਗੰ ਜੈ ਤੇ ਗੰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।